ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਵੀਰੇ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਚਰਨ ਦੇ ਘਰੋਂ ਦੋਸਤੋ ਵੀਡੀਓ ਆ। ਚਾਰ ਨਗ ਵਿਕਰੀ ਵਾਲੇ ਆ ਦੋਸਤੋ, ਤਿੰਨ ਤਾਂ ਗੱਭਣ ਮੱਝਾਂ ਆਈਆਂ, ਇੱਕ ਦੋਸਤੋ ਆਹ ਬੈੜ ਆ, ਇਹ ਪਹਿਲਾ ਸੂਆ ਸੂੰਦੀ ਆ। ਬਾਕੀ ਜਿਹੜੀਆਂ ਆਹ ਮੱਝਾਂ ਕਿੰਨੇ ਕਿੰਨੇ ਦਿਨਾਂ ਦੀਆਂ ਕੱਚੀਆਂ, ਕੀ ਮੁੱਲ ਆ, ਸਾਰੀ ਗੱਲਬਾਤ ਆਪਾਂ ਮਾਲਕ ਤੋਂ ਕਰਾਂਗੇ। ਕੰਮ ਦੋਸਤੋ ਵਪਾਰ ਦਾ, ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਚਰਨ।
ਸਤਿ ਸ਼੍ਰੀ ਅਕਾਲ ਬਾਈ। ਹੋਰ ਪਿੰਡ ਭਾਗੀ ਬਾਂਦਰ ਬਾਈ।
ਪਿੰਡ ਬਾਈ ਆਪਣਾ ਭਾਗੀ ਬਾਂਦਰ, ਘਰ ਕਿੱਥੇ ਰਹਿ ਗਿਆ?
ਘਰ ਆਪਣਾ ਮਾਹੀ ਨਗਰ ਸੜਕ ਤੇ ਬਾਰਡਰ ਬੱਸ ਕੋਲੇ ਆ, ਗਾਹਾਂ ਬਾਰਡਰ ਬੱਸ ਥੋੜਾ ਆ।
ਮਾਹੀ ਨੰਗਲ ਵਾਲੀ ਸੜਕ ਤੇ ਵਾਟਰ ਬਾਕਸ ਦੇ ਕੋਲੇ।
ਹਾਂ ਹਾਂ ਹਾਂ
ਚਰਨ ਬਾਈ ਚਾਰ ਨਗ ਸੇਲ ਵਾਲੇ ਆ।
ਹਾਂ ਬਾਈ।
ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦੇ ਵੀਰੇ।
ਮੋਬਾਈਲ ਨੰਬਰ ਪਚਾਨਵੇਂ ਉਨੱਤੀ ਬਾਨਵੇਂ ਪੰਜ ਸੌ ਤੇਰਾਂ।
ਹੂੰ ਠੀਕ ਆ। ਇੱਕ ਨੰਬਰ ਇਹ ਤੋਂ ਸ਼ੁਰੂ ਕਰ ਦਈਏ ਬਾਈ। ਕਿੰਨਵਾਂ ਸੂਆ ਸੂੰਦੀ ਆ?
ਇਹ ਸੂਆ ਬਾਈ ਤੀਜਾ।
ਤੀਜਾ ਸੂਆ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਅੱਜ?
ਇਹ ਬਾਰਾਂ ਤੇਰਾਂ ਦੇ ਕੱਚੀ ਵਾਲੇ।
ਬਾਰਾਂ ਤੇਰਾਂ ਦਿਨਾਂ ਦੀ ਕੱਚੀ, ਤੀਜਾ ਸੂਆ ਸੂੰਦੀ ਆ। ਤੇ ਬਾਕੀ ਖੋਲ ਕੇ ਦੋਸਤੋ ਨਾਲ ਹੁੰਦੇ ਤੁਹਾਨੂੰ ਸਾਰੇ ਨਗ ਦਿਖਾਏ ਜਾਊਂਗਾ, ਮੁੱਲ ਨਾਲ ਹੁੰਦੇ ਵੀਡੀਓ ਦੇ ਵਿੱਚ ਹੋਊਗਾ। ਚੰਗੇ ਦੁੱਧ ਵਾਲੀ ਲੱਗਦੀ ਹੈ ਜਿਹੜੇ ਇੰਨੇ ਦਿਨਾਂ ਦੀ ਕੱਚੀ ਆ ਹਜੇ ਵੀਰੇ, ਹਨਾ?
ਹਾਂ ਬਾਈ, ਹਾਂ ਹਾਂ, ਬਾਰਾਂ ਤੇਰਾਂ ਚੌਦਾਂ ਪੰਦਰਾਂ ਖੁੱਲੇ ਹੀ ਕੱਢ ਦੂ ਆਰਾਮ ਨਾਲ ਉਹਦਾ।
ਹੂੰ ਬਾਕੀ ਸਰੀਰ ਪੱਖੋਂ ਦੇਖੋ ਦੋਸਤੋ, ਹਾਂ ਖੁੱਲੇ ਡੁੱਲੇ ਵਧੀਆ ਚੰਗੇ ਸਰੀਰ ਦੀ। ਬਾਰਾਂ ਦਿਨਾਂ ਦੀ ਹਜੇ ਬਾਈ ਕਹਿੰਦਾ ਇਹ ਕੱਚੀ ਆ। ਦੁੱਧ ਵੀਰ ਚੰਗਾ ਦੱਸਦਾਗਾ। ਬਾਕੀ ਕਿਸੇ ਵੀ ਭਰਾ ਨੇ ਜਿਹੜਾ ਨਗ ਖਰੀਦਣਾ ਕੋਲੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਤੁਸੀਂ ਖਰੀਦ ਸਕਦੇ ਹੋ। ਇੱਕ ਗੇੜਾ ਵੀਰ ਬਣੇ ਹੋਰ ਦਵਾਲਾ ਇੱਧਰ। ਹੂੰ ਪਿੰਡ ਭਾਗੀ ਬਾਂਦਰ। ਆਹ ਦੇਖ ਲਓ ਦੋਸਤੋ, ਜਿਹੜੇ ਹਿਸਾਬ ਨਾਲ ਬਾਈ ਕੱਚੀ ਕਹਿੰਦਾ ਤੇ ਉਹਦੇ ਨੂੰ ਬਹੁਤ ਸੋਹਣਾ ਬਣਨਾ ਮੱਝ ਨੇ। ਹੂੰ ਲਿਆ ਬਈ ਚਰਨ ਬੰਨ ਲੈ ਇਹਨੂੰ। ਹੂੰ ਲੈ ਚੱਲ। ਬਾਕੀ ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਨਾਲ ਹੁੰਦੇ ਸਾਰੇ ਨਗਾਂ ਦਾ ਮੁੱਲ ਵੀ ਵੀਡੀਓ ਦੇ ਵਿੱਚ ਰਹੂਗਾ ਵੀਰੇ। ਆਹ ਦੇਖੋ ਬਾਈ। ਬਾਕੀ ਚਰਨ ਬਾਈ ਕੀ ਭਾਅ ਰਹੂਗਾ ਇਹਦਾ ਫਿਰ?
ਭਾਅ ਇਹਦਾ ਵੀ ਇੱਕ ਚਾਲੀ, ਮਾਨਤਾਨ ਕਰਦਾ ਖੁੱਲਾ।
ਇੱਕ ਲੱਖ ਇੱਕ ਲੱਖ ਚਾਲੀ ਚੋਂ ਵੀ ਮਾਨਤਾਨ ਹੋ ਜੂ।
ਹੂੰ ਹਾਂ, ਮਾਨਤਾਨ ਕਰਦਾ।
ਠੀਕ ਆ। ਬਾਕੀ ਦੁੱਧ ਦਾ ਹਨਾ ਬਾਈ ਉਹੋ ਜਿਹਾ ਐਸਟੀਮੇਟ ਜਾਂ ਦਹੀਂ ਜਿੰਨਾ ਕੁ ਸਹਿਤੀ ਦਿੱਤੀ ਅਗਲੇ ਨੇ ਹਨਾ।
ਹਾਂ, ਅਗਲੇ ਦੇ ਘਰੇ ਉਹ ਤਾਂ ਕਹਿੰਦੇ ਪੰਦਰਾਂ ਚੌਦਾਂ ਚੋਇਆ ਆਪਾਂ ਆਪਾਂ ਇੱਕ ਤੇ ਸੋਲਾਂ ਦੀ ਉਮੀਦ ਲੈਨੇ ਆ, ਬਾਹਲਾ ਨਹੀਂ।
ਹਾਂ
ਹਾਂ, ਮੈਂ ਲੋਕਾਂ ਵਾਲੇ ਆਪਣੇ ਆਪ ਤੋਂ ਵੱਜਦੇ ਨਾ।
ਠੀਕ ਆ ਬਈ, ਠੀਕ ਆ, ਠੀਕ ਆ ਵੀਰੇ। ਨੰਬਰ ਦੋ ਤੇ ਆਇਆ ਚਰਨ ਬਾਈ। ਕਿੰਨਵਾਂ ਸੂਆ ਇਹ?
ਇਹ ਸੂਆ ਬਾਈ ਦੂਜਾ।
ਦੂਜਾ ਸੂਆ।
ਹਾਂ, ਤੇ ਅੱਜ ਹਫਤੇ ਦੀ ਕੱਚੀ ਵਾਲੇ।
ਅੱਜ ਕਿੰਨੇ ਦਿਨਾਂ ਦੀ ਕੱਚੀ ਆ? ਇੱਕ ਹਫ਼ਤੇ ਦੀ ਕੱਚੀ ਆ ਤਕਰੀਬਨ, ਦੂਸਰਾ ਦੋਸਤੋ ਸੂਆ। ਬਾਕੀ ਖੋਲ ਲਾ ਬਾਈ, ਨਾਲ ਹੁੰਦੇ ਸਾਰੀਆਂ ਤੋੜ ਕੇ ਦਿਖਾਈ ਜਾਈਏ। ਤੇ ਮੁੱਲ ਆ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਕਰਵਾਈ ਜਾਵਾਂਗੇ, ਬਿਨਾਂ ਮੁੱਲ ਤੋਂ ਉਹ ਨਜ਼ਾਰਾ ਜਿਹਾ ਨਹੀਂ ਆਉਂਦਾ। ਜਿਹੜੇ ਭਰਾ ਨੇ ਉਹੋ ਜਿਹੀ ਸਮਝਣਾ ਪੈਸੇ ਲਾਉਣੇ ਹੁੰਦੇ ਆ ਤਾਂ ਉਹ ਮੇਰਾ ਵੀਰ ਫੋਨ ਕਰ ਲਿਓ। ਪਿੰਡ ਭਾਗੀ ਬਾਂਦਰ। ਲੈ ਚੱਲ ਬਈ, ਲੈ ਚੱਲ ਲੰਬੀ। ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤੋਂ ਦੋਸਤੋ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਪਿੰਡ ਆ ਤੇ ਮਾਹੀ ਨੰਗਲ ਵਾਲੀ ਸੜਕ ਤੇ ਵੀਰ ਦਾ ਘਰ ਰਹਿ ਗਿਆ। ਆਹ ਦੇਖੋ ਵੀਰੇ। ਹੂੰ ਲਿਆ ਬਾਈ ਇੱਧਰ ਨੂੰ। ਇੱਕ ਹਫ਼ਤੇ ਦੀ ਦੋਸਤੋ ਬਾਈ ਇਹਨੂੰ ਕੱਚੀ ਕਹਿੰਦਾ ਹਜੇ। ਦੂਸਰਾ ਸੂਆ ਹਨਾ?
ਹਾਂ ਬਾਈ, ਦੂਸਰਾ ਸੂਆ।
ਦੂਜਾ ਸੂਆ। ਹੂੰ ਲੈ ਚੱਲ ਬਾਈ।
ਆ ਲੈ ਬਾਈ, ਕਰ ਲਓ ਚੈੱਕ। ਦੂਜਾ ਸੂਆ, ਇੱਕ ਹਫ਼ਤੇ ਦੀ ਕੱਚੀ। ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਇਹ ਬਾਈ ਗਿਆਰਾਂ ਬਾਰਾਂ ਕਿਲੋ ਕਹਿੰਦੇ, ਪਰ ਚੋਇਆ ਸੀ ਆਪਾਂ ਤੇਰਾਂ ਦੀ ਉਮੀਦ ਲੈਨੇ ਆ।
ਸਹੀ ਗਿਆਰਾਂ ਬਾਰਾਂ ਕਿਲੋ ਚੋਇਆ ਮਾਲ ਕਹਿੰਦੇ।
ਹਾਂ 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 ਦੂਜਾ
ਠੀਕ ਆ। ਬਾਕੀ ਦੋਸਤੋ ਗੱਭਣ ਪਸ਼ੂ ਦਾ ਨਾ ਮੌਕੇ ਤੇ ਦੁੱਧ ਤਿਆਰ ਦਾ ਹੁੰਦਾ, ਉਦੋਂ ਪਹਿਲਾਂ ਆਪਾਂ ਇੱਕ ਕਹਿ ਸਕਦੇ ਹਾਂ।
ਹਾਂ, ਉਹ ਤਾਂ ਗਾਹਾਂ ਵਾਲੀ ਸੇਵਾ ਨਾ।
ਕੀ ਭਾਅ ਹੋਊਗਾ ਇਹਦਾ?
ਇਹਦਾ ਇੱਕ ਤੀਹ।
ਇੱਕ ਲੱਖ ਤੀਹ।
ਹਾਂ, ਕੋਈ ਨਾ ਮਾਨਤਾਨ ਕਰ ਦਾਂਗੇ ਜੋ ਖੁੱਲਾ।
ਠੀਕ ਆ, ਠੀਕ ਆ ਵੀਰੇ। ਨੰਬਰ ਤਿੰਨ ਤੇ ਆ ਜਾ ਬਾਈ। ਕਿੰਨਵਾਂ ਸੂਆ ਇਹ?
ਇਹ ਸੂਆ ਦੂਜਾ ਬਾਈ।
ਇਹ ਵੀ ਦੂਜੇ ਹੀ ਆ।
ਹਾਂ ਬਾਈ,
ਇਹ ਕਿੰਨੇ ਕੁ ਦਿਨਾਂ ਦੀ ਕੱਚੀ ਆ ਹਜੇ?
ਇਹ ਵੀ ਬਾਰਾਂ ਤੇਰਾਂ ਦੇ ਕੱਚੀ ਵਾਲੇ।
ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ।
ਹਾਂ, ਵੱਧ ਵੀ ਲੈ ਸਕਦੇ ਹੋ ਦੋ ਚਾਰ ਦਿਨ।
ਖੋਲ ਲਿਆ ਇਹਨੂੰ। ਅੱਛਾ, ਇਹ ਵੀ ਦੋਸਤੋ ਬਾਰਾਂ ਤੇਰਾਂ ਦਿਨਾਂ ਦੀ ਹਜੇ ਕੱਚੀ।
ਹੂੰ
ਤੇ ਬਾਕੀ ਖੋਲ ਕੇ ਦੋਸਤੋ ਤੁਹਾਨੂੰ ਮੈਂ ਤੋੜ ਕੇ ਦਿਖਾ ਦਿੰਦਾ ਨਾਲ ਹੁੰਦੇ। ਬਾਕੀ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ ਹਨਾ ਬਾਈ, ਆਪਣੀ ਖਰੀਦ ਤੇ ਹੁੰਦਾ, ਸਮਝ ਤੇ ਹੁੰਦਾ। ਹੂੰ, ਆਹ ਦੇਖੋ ਬਾਈ, ਕੱਦ ਦੀ ਚੰਗੀ ਆ, ਵਜਨ ਦੀ ਦੋਸਤੋ। ਹੂੰ, ਦਵਾਲਾ ਉਧਰ ਗੇੜਾ ਜਿਹਾ ਇੱਕ ਇੱਧਰ ਧੁੱਪੇ ਦਵਾਈ। ਹੂੰ, ਆ ਲੈ ਬਾਈ, ਕਰ ਲਓ ਚੈੱਕ। ਸੋ ਕਿਸੇ ਵੀ ਭਰਾ ਨੇ ਖਰੀਦਣੀ ਆ ਤਾਂ ਕੋਲੇ ਆਇਓ, ਪਾਸ ਕਰਕੇ ਤਸੱਲੀ ਕਰਕੇ ਦੋਸਤੋ ਤੁਸੀਂ ਨਗ ਖਰੀਦ ਸਕਦੇ ਹੋ।
ਹਲਦਾ ਬਣਨਾ ਬਹੁਤ ਕੱਚੀ ਹਲਦਾ।
ਹਾਂ, ਬਾਰਾਂ ਪੰਦਰਾਂ ਦਿਨ ਬਹੁਤ ਹੋ ਜਾਂਦੇ ਪਸ਼ੂ ਨੂੰ। ਤੇ ਬਾਕੀ ਜਿੱਦੇ ਮੌਕੇ ਤੇ ਸੂੰਦਾ ਵੱਟ ਕਰਦਾ, ਮੱਝਾਂ ਦਾ ਇਹ ਕੰਮ ਹੁੰਦਾ, ਵਧੀਆ ਬਣ ਜਾਂਦੀ ਆਪਦੇ। ਹੂੰ, ਲੈ ਚੱਲ ਬਾਈ ਅੰਦਰ ਹੀ। ਨੰਬਰ ਬਾਈ ਦਾ ਚਰਨ ਦਾ ਹੇਠਾਂ ਚੱਲੀ ਜਾਂਦਾ ਵੀਰੇ। ਇਹਦਾ ਕੀ ਭਾਅ ਬਾਈ?
ਇਹਦਾ ਮੁੱਲ ਇੱਕ ਚਾਲੀ।
ਇਹਦਾ ਵੀ ਇੱਕ ਚਾਲੀ।
ਹਾਂ, ਇਹ ਜੋ ਮਾਨ ਤੁਹਾਨੂੰ ਖੁੱਲਾ ਕਰਦਾ, ਕੋਈ ਚੱਕਰ ਨਹੀਂ।
ਠੀਕ ਆ, ਇੱਕ ਲੱਖ ਚਾਲੀ ਦੋਸਤੋ ਇਹਦੀ ਡਿਮਾਂਡ ਆ। ਤਿੰਨ ਇਹ ਹੋਊਗਾ ਗੱਭਣ। ਨੰਬਰ ਚਾਰ ਤੇ ਆਇਆ ਚਰਨ ਬਾਈ। ਆਹ ਬੱਚੀ ਆ ਭਲੂਣ, ਪਹਿਲਾ ਸੂਆ ਹਨਾ?
ਹਾਂ ਬਾਈ,
ਪਹਿਲਾ ਸੂਆ। ਕਿੰਨੇ ਕੁ ਦਿਨ ਲੈਂਦੀ ਆ ਇਹ ਸੂਣ ਦੇ?
ਇਹ ਵੀ ਹਫਤੇ ਦੀ ਕੱਚੀ ਵਾਲੇ।
ਇੱਕ ਹਫ਼ਤੇ ਦੀ ਤਕਰੀਬਨ ਦੋਸਤੋ ਕੱਚੀ ਆ। ਥੋੜੀ ਜਿਹੀ ਲੇਵੇ ਨੂੰ ਭਲੂਣ ਆ ਹਨਾ।
ਹਾਂ, ਭਲੂਣ ਜਾ ਥੋੜੀ ਜੀ।
ਭਲੂਣ ਦਾ ਕਰਕੇ ਦੋਸਤੋ ਤੁਹਾਨੂੰ ਥਣ ਨਾ ਥੋੜੇ ਛੋਟੇ ਦਿਖਣਗੇ। ਬਾਕੀ ਬੱਚੀ ਜੰਮੀ ਪਲੀ ਬਹੁਤ ਆ ਵੀਰੇ।
ਹਾਂ,
ਆਰਡਰ ਦੀ ਲੇਵੇ ਦੀ ਬਹੁਤ ਸੋਹਣੀ ਬਣਤਰ ਆ। ਖੋਲ ਕੇ ਤੋਰੀ ਬਈ ਇਹਨੂੰ।
ਥੋੜਾ ਉਪਰਾ ਕਰਦੀ ਹੈ ਨਾ।
ਉਪਰਾ ਤਾਂ ਹਾਂ ਫਿਰ ਬਗਾਨੇ ਥਾਂ ਪਸ਼ੂ ਕਰਦੇ ਹੀ ਆ। ਬਾਕੀ ਆਪਾਂ ਤੋਰ ਕੇ ਦਿਖਾ ਦਿੰਨੇ ਆ ਦੋਸਤੋ, ਬਹੁਤ ਸੋਹਣੀ ਬੱਚੀ ਆ। ਸੋ ਕਿਸੇ ਵੀ ਭਰਾ ਨੇ ਜੇ ਖਰੀਦਣੀ ਆ। ਦੰਦੋ ਖੀਰੀ ਆ ਹਜੇ? ਖੀਰੀ ਹਜੇ ਹੈਗੀ ਆ, ਬਹੁਤ ਜ਼ਿਆਦਾ ਛੋਟੀ ਉਮਰ 'ਚ।
ਨਾ ਨਾ, ਮੈਂ ਦੇਖਿਆ ਨਹੀਂ ਆਪਾਂ ਬਈ। ਇੱਕ ਮਿੰਟ ਰੁਕ ਯਾਰ,
ਹੂੰ, ਪਹਿਲਾ ਸੂਆ। ਆਹ ਦੇਖੋ ਬਾਈ।
ਨਗਾ ਅਗਲੇ ਨੇ ਹੋਰ ਹੀ ਕੰਮ ਕਰਤਾ।
ਹੂੰ, ਲੈ ਚੱਲ ਉਧਰ ਹੀ, ਕੋਈ ਨਾ, ਬਗਾਨੇ ਥਾਂ ਪਸ਼ੂ ਕਰਦੇ ਹੀ ਹੁੰਦਾ ਫਿਰ ਐਂ ਜੇ। ਹੂੰ
ਨਹੀਂ
ਹੂੰ ਆਹ ਦੇਖੋ ਵੀਰੇ, ਦੰਦੋ ਜਮਾ ਖੀਰੀ, ਬਹੁਤ ਛੋਟੀ ਉਮਰ 'ਚ ਤੇ ਬਹੁਤ ਸੋਹਣੀ ਤਿਆਰ ਹੋਈ ਆ ਉਹ ਆ ਤਾਂ ਯਾਰ।
ਗੇੜਾ ਦਵਾ ਮੈਂ ਇੱਕ ਹੋਰ।
ਹਾਂ ਨਹੀਂ ਠੀਕ ਆ ਫਿਰ, ਸ਼ਰਾਰਤੀ ਜੀ ਆ ਭਾਈ ਦੀ ਬਲੀ ਐਵੇਂ ਤੇਰੇ ਸੱਟ ਪੇਟ ਨਾ ਮਾਰੇ। ਆਹ ਦੇਖੋ ਬਾਈ, ਕਰੋ ਚੈੱਕ। ਇਹਦਾ ਕੀ ਭਾਅ ਰਹੂਗਾ?
ਇਹਦਾ ਮੁੱਲ ਜੀ ਇੱਕ ਤੀਹ ਆ।
ਇੱਕ ਲੱਖ ਤੀਹ ਹਜ਼ਾਰ। ਠੀਕ ਹੈ।
ਕੋਈ ਨਾ ਮਾਨਤਾਨ ਖੁੱਲਾ ਕਰ ਦਾਂਗੇ ਜੋ ਕੋਈ ਆਵੇ।
ਚਾਰ ਨਗ ਦੋਸਤੋ, ਚਾਰਾਂ ਦਾ ਮੁੱਲ ਵੀਡੀਓ ਦੇ ਵਿੱਚ ਕਰਵਾਤਾ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਪਿੰਡ ਭਾਗੀ ਬਾਂਦਰ। ਇੱਕ ਲੱਖ ਤੀਹ ਹਜ਼ਾਰ ਇਹਦੀ ਡਿਮਾਂਡ ਆ, ਇੱਕ ਲੱਖ ਚਾਲੀ ਇਹਦੀ। ਨੰਬਰ ਇਹਦੀ ਕਿੰਨੀ ਆ ਗਈ ਸੀ?
ਤੀਹ ਤੀਹ ਇੱਕ ਲੱਖ ਤੀਹ।
ਇੱਕ ਲੱਖ ਤੀਹ ਤੇ ਇੱਕ ਚਾਲੀ ਇਹਦੀ ਹਨਾ।
ਹੂੰ।
ਠੀਕ ਆ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।